ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਛੱਬੀ ਅਗਸਤ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਸਵੇਰ ਵੇਲੇ ਜਿਵੇਂ ਦੱਸਿਆ ਹੋਇਆ ਸੀਗਾ ਕਿ ਜ਼ਿਆਦਾਤਰ ਇਲਾਕਿਆਂ ਦਾ ਮੌਸਮ ਦੁਪਹਿਰ ਤੱਕ ਸਾਫ਼ ਰਹਿਣ ਦੀ ਸੰਭਾਵਨਾ ਹੈ। ਮੌਸਮ ਉਸੇ ਤਰ੍ਹਾਂ ਹੀ ਰਿਹਾ, ਮੌਸਮ ਸਾਫ਼ ਰਿਹਾ। ਕਿਤੇ ਕਿਤੇ ਹਲਕੀ ਜਿਹੀ ਬੱਦਲਵਾਈ ਜ਼ਰੂਰ ਦੇਖਣ ਨੂੰ ਮਿਲੀ, ਪਰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਤੇ ਤਿੱਖੀ ਧੁੱਪ ਨਿਕਲੀ ਹੋਈ ਸੀਗੀ। ਪਰ ਬਾਅਦ ਦੁਪਹਿਰ ਜਿਵੇਂ ਹੀ ਮੌਸਮ ਜਾਵੇਗਾ, ਥੋੜ੍ਹਾ ਥੋੜ੍ਹਾ ਪੰਜਾਬ ਵਿੱਚ ਬਦਲਾਵ ਹੋਣਾ ਸ਼ੁਰੂ ਹੋ ਜਾਵੇਗਾ। ਬਾਅਦ ਦੁਪਹਿਰ ਤੋਂ ਕੁਝ ਕੁ ਖੇਤਰਾਂ ਦੇ ਵਿੱਚ ਬੱਦਲ ਐਕਟੀਵੇਟ ਹੁੰਦੇ ਹੋਏ ਦਿਖਾਈ ਦੇ ਰਹੇ ਹਨ, ਜਿਹੜੇ ਕਿ ਅਗਲੇ ਕੁਝ ਕੁ ਘੰਟਿਆਂ ਤੱਕ ਮੀਂਹ ਪਾਉਣ ਦੀਆਂ ਸੰਭਾਵਨਾ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਪੰਜਾਬ ਦੇ ਵਿੱਚ ਖਾਸ ਕਰਕੇ ਲਹਿੰਦੇ ਪੰਜਾਬ ਵਾਲੇ ਪਾਸਿਓਂ ਬੱਦਲ ਦਾਖਲ ਹੋਣਗੇ, ਜਿਹੜੇ ਕਿ ਅੰਮ੍ਰਿਤਸਰ, ਤਰਨਤਾਰਨ, ਅਟਾਰੀ ਬਾਰਡਰ ਹੋ ਗਿਆ, ਡੇਰਾ ਬਾਬਾ ਨਾਨਕ ਹੋ ਗਿਆ, ਗੁਰਦਾਸਪੁਰ ਦੇ ਇਲਾਕੇ ਹੋ ਗਏ। ਇਹਨਾਂ ਵਿੱਚ ਅਗਲੇ ਕੁਝ ਕੁ ਘੰਟਿਆਂ ਤੱਕ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ ਵਧੀਆ। ਅਤੇ ਜੇਕਰ ਬੱਦਲ ਵਧੀਆ ਰਹੇ ਤਾਂ ਇਹ ਪਠਾਨਕੋਟ, ਕਪੂਰਥਲਾ ਜਾਂ ਬਿਆਸ ਖੇਤਰ, ਇਹਨਾਂ ਦੇ ਵੀ ਕੁਝ ਕੁ ਜ਼ਿਲ੍ਹਿਆਂ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦੇ ਹਨ। ਦੂਸਰੀ ਤਰਫ ਕੁਝ ਕੁ ਬੱਦਲ ਸੰਗਰੂਰ ਏਰੀਏ ਦੇ ਆਸ-ਪਾਸ ਵੀ ਐਕਟੀਵੇਟ ਹੋ ਰਹੇ ਹਨ, ਜਿਨ੍ਹਾਂ ਵਿੱਚ ਉਮੀਦ ਹੈ ਕਿ ਟੁੱਟਵੇਂ ਤੌਰ 'ਤੇ ਕੁਝ ਕੁ ਖੇਤਰਾਂ ਦੇ ਵਿੱਚ ਮੀਂਹ ਪੁੱਜਣ ਦੀ ਸੰਭਾਵਨਾ ਰਹੇਗੀ। ਉਹਦੇ ਵਿੱਚ ਹੋ ਸਕਦਾ ਕਿ ਸੰਗਰੂਰ, ਮਲੇਰਕੋਟਲਾ, ਧੂਰੀ, ਬਰਨਾਲਾ, ਫਤਿਹਗੜ੍ਹ ਸਾਹਿਬ ਜਾਂ ਪਟਿਆਲਾ ਜਾਂ ਥੋੜ੍ਹੇ ਬਹੁਤੇ ਹੋਰ ਖੇਤਰਾਂ ਦੇ ਵਿੱਚ ਵੀ ਛਿੱਟ ਛਰਾਟਾ ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ ਹੋ ਸਕਦਾ ਹੈ। ਟੁੱਟਵੇਂ ਤੌਰ 'ਤੇ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਕੁਝ ਕੁ ਇਲਾਕਿਆਂ ਦੇ ਵਿੱਚ ਬੱਦਲਵਾਈ ਬਣ ਕੇ ਲੰਘਦੀ ਰਹੇਗੀ। ਅਗਲੇ ਦੋ ਤੋਂ ਤਿੰਨ ਦਿਨ ਪੰਜਾਬ ਦਾ ਮੌਸਮ ਇਸੇ ਤਰ੍ਹਾਂ ਹੀ ਰਹੇਗਾ। ਟੁੱਟਵੇਂ ਤੌਰ 'ਤੇ ਬਾਅਦ ਦੁਪਹਿਰ ਲਗਾਤਾਰ ਪੰਜਾਬ ਵਿੱਚ ਮੀਂਹ ਪੈਂਦੇ ਰਹਿਣਗੇ। ਸੋ ਕੱਲ੍ਹ ਤੋਂ ਮੀਂਹਾਂ ਦੀ ਆਮਦ ਵਿੱਚ ਵਾਧਾ ਦੇਖਣ ਨੂੰ।